ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਡਾਲਾ ਔਰ ਤੁਸੀਂ ਅ, Ajit Web News ਨਾਲ ਜੁੜ ਚੁੱਕੇ ਹੋ। ਪਿਛਲੇ ਦਿਨਾਂ ਦੇ ਵਿੱਚ ਜਿੱਥੇ ਅ, Nagar Council ਦੇ ਕੂੜੇ ਦੇ ਸਮਾਧਾਨ ਦਾ ਮਸਲਾ ਜਿਹੜਾ ਆ ਉਹ ਉਲਝਦਾ ਨਜ਼ਰ ਆ ਰਿਹਾ। ਇਹ ਪਹਿਲਾਂ ਅ, ਸਦਰ ਥਾਣੇ ਦੇ ਵਿੱਚ ਲੱਗਾ ਸੀ ਧਰਨਾ, ਉਹਦੇ ਤੋਂ ਬਾਅਦ Nagar Council ਦੇ ਦਫ਼ਤਰ ਦੇ ਵਿੱਚ ਧਰਨਾ ਲਗਾਇਆ ਜਾਂਦਾ ਔਰ ਅੱਜ ਇਹ ਜਿਹੜਾ ਵਿਕਰਾਂਤ ਰੂਪ ਲੈਂਦਾ ਹੋਇਆ ਇਹ ਅ, ਸੜਕ ਦੇ ਉੱਤੇ ਪਹੁੰਚ ਚੁੱਕਾ ਹੈ। ਔਰ ਇਹ ਜਿਹੜੇ ਸਫਾਈ ਕਰਮਚਾਰੀ ਨੇ ਗੁਰਦਾਸਪੁਰ ਦੇ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਗੁਰਦਾਸਪੁਰ ਦਾ ਜਿਹੜਾ ਕੂੜਾ ਆ ਉਹਦਾ ਕਿਤੇ ਨਿਪਟਾਰਾ ਹੁੰਦਾ ਨਜ਼ਰ ਨਹੀਂ ਆ ਰਿਹਾ ਔਰ ਕਿਤੇ ਨਾ ਕਿਤੇ ਜਿੱਥੇ ਇਹਨਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਹੱਥੋਂ ਪਾਈ ਕੀਤੀ ਗਈ ਸੀ ਇਹਨਾਂ ਦੇ ਅਧਿਕਾਰੀਆਂ ਵੱਲੋਂ, ਉਹਦਾ ਵੀ ਕੋਈ ਮਸਲਾ ਹੱਲ ਹੁੰਦਾ ਨਜ਼ਰ ਨਹੀਂ ਆਇਆ। ਤਾਂ ਅੱਜ ਜਿਹੜੀ ਅ, Nagar Council ਦੇ ਜਿਹੜੇ ਸਫਾਈ ਕਰਮਚਾਰੀ ਨੇ ਉਹ ਸੜਕ ਤੇ ਆਣ ਉਤਰੇ ਨੇ। ਇਹਦੇ ਸਾਡੇ ਨਾਲ ਮੌਜੂਦ ਨੇ Nagar Council ਦੇ ਪ੍ਰਧਾਨ ਸਰਦਾਰ BaljeetSinghPahra, ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਦਾ ਕੋਈ ਸਮਾਧਾਨ ਹੋ ਪਾਏਗਾ ਜਾਂ ਇਹ ਜਿਹੜਾ ਹੋਰ ਵਿਕਰਾਂਤ ਰੂਪ ਜਿਹੜਾ ਉਹ ਧਾਰਨ ਕਰ ਜਾਏਗਾ।
ਇਹਨਾਂ ਕਹਾ ਰੌਲਾ ਨਾ ਪਾਓ,
Pahra ਸਾਹਿਬ, ਅ, ਸਵਾਗਤ ਕਰਦੇ ਹਾਂ ਤੁਹਾਡਾ ਬਲਜੀਤ ਸਿੰਘ Pahra ਜੀ।
ਕਹਿ ਦੇ ਉਹਨੂੰ।
ਅ, ਤੁਸੀਂ ਇਹ ਜਿਹੜਾ ਅ, ਹੈਗਾ ਸੀ ਧਰਨਾ, ਇਹ ਪਹਿਲਾਂ ਸਦਰ ਥਾਣੇ ਦੇ ਵਿੱਚ ਰਾਤ ਲੱਗਾ, ਉਹਦੇ ਤੋਂ ਬਾਅਦ ਜਿਹੜਾ Nagar Council ਦੇ ਦਫ਼ਤਰ 'ਚ ਲੱਗਾ, ਹੁਣ ਸੜਕਾਂ ਤੱਕ ਆਉਣ ਲਈ ਮਜਬੂਰ ਹੋ ਗਏ ਹੋ। ਕੀ ਲੱਗ ਰਿਹਾ, ਸਥਿਤੀ ਇਦਾਂ ਦੀ ਬਣੀ ਰਹੇਗੀ ਜਾਂ ਕਿਤੇ ਨਾ ਕਿਤੇ ਇਹਦਾ ਨਿਪਟਾਰਾ ਹੋ ਪਾਊਗਾ?
ਦੇਖੋ, ਸਾਡਾ ਮਨ ਨਹੀਂ ਕਿ ਅਸੀਂ ਸੜਕਾਂ ਤੇ ਉਤਰੀਏ, ਪਰ ਜਿਹੜੇ ਇੱਥੋਂ ਦੇ ਆਪ ਆਗੂ ਦੇ ਧੀਲਾ ਤੀਲਾ ਪਾਰਟੀ ਦੇ ਜਿਹੜੇ ਇੱਥੋਂ ਦੇ ਆਪਣੇ ਆਪ ਨੂੰ ਆਗੂ ਦੱਸਦੇ ਨੇ, ਉਹਨਾਂ ਦੀ ਸਾਰੀ ਪਿੱਛੇ ਰਹਿ ਕੇ ਰਾਜਨੀਤੀ ਕਰ ਰਹੇ ਨੇ, ਕੂੜੇ ਤੇ ਰਾਜਨੀਤੀ ਕਰ ਰਹੇ ਨੇ। ਪਹਿਲਾਂ ਉੱਥੇ ਸਾਡੇ ਕਰਮਚਾਰੀਆਂ ਨੂੰ ਕੁਟਾਇਆ, ਹੱਥੀਂ ਪਏ, ਉਹਨਾਂ ਦੇ ਸਰਕਾਰੀ ਕੰਮ 'ਚ ਵਿਘਨ ਪਾਇਆ। ਉਸ ਤੋਂ ਬਾਅਦ ਅਸੀਂ ਜਦੋਂ ਥਾਣੇ ਕੰਪਲੇਂਟ ਕੀਤੀ, ਈਵਨ then ਕਿ ਸਾਡੇ ਮੁਲਾਜ਼ਮਾਂ ਨੂੰ ਚੁੱਕ ਕੇ ਥਾਣੇ ਲੈ ਗਏ, ਤੁਸੀਂ ਉਸ ਦਿਨ ਦੇਖਿਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਅਸੀਂ ਰਿਟਨ 'ਚ ਦਿੱਤਾ ਹੈ ਕਿ ਜਿਹੜਾ ਵੀ ਸਫਾਈ ਸੇਵ ਸਾਡੇ ਕਰਮਚਾਰੀਆਂ ਦੇ ਹੱਥੀਂ ਪਏ ਨੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਜੇ ਨਹੀਂ ਕੀਤੀ ਗਈ ਤਾਂ ਫਿਰ ਅਸੀਂ ਸੰਘਰਸ਼ ਵਿੱਢਾਂਗੇ। ਸੋ ਅੱਜ ਅਸੀਂ ਬਾਬਾ ਨਾਨਕ ਜੀ ਦੇ ਵਿਆਹ ਕਰਕੇ ਬਟਾਲੇ ਅੱਜ ਸਮਾਗਮ ਚੱਲ ਰਿਹਾ, ਉਹਦੇ ਕਰਕੇ ਅਸੀਂ ਸ਼ਾਂਤਮਈ ਤਰੀਕੇ ਨਾਲ ਸਵੇਰ ਦੇ Nagar Council ਦੇ ਦਫ਼ਤਰ ਵਿੱਚ ਬੈਠੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਤੋਂ ਅਸੀਂ ਇਹਨੂੰ ਜਿਹੜਾ ਇੱਕ ਰੂਪਰੇਖਾ ਦੇ ਕੇ ਵੱਡੇ ਲੈਵਲ ਤੇ ਅਸੀਂ ਇਹਨੂੰ ਰੋਸ ਮੁਜ਼ਾਹਰੇ ਨੂੰ ਅਸੀਂ ਲੈ ਕੇ ਅੱਗੇ ਜਾਵਾਂਗੇ। ਜੇ ਸਾਡੀਆਂ ਮੰਗਾਂ ਜਿਹੜੀਆਂ ਇਹਨਾਂ ਨੂੰ ਦੱਸੀਆਂ ਨਾ ਮੰਗੀਆਂ ਤੇ ਅਸੀਂ ਇਹਨੂੰ ਅੱਗੇ ਸੰਘਰਸ਼ ਜਿਹੜਾ ਵਿੱਢਾਂਗੇ।
ਮਤਲਬ ਤੁਹਾਨੂੰ ਉਮੀਦ ਹੈ ਕਿ ਇਹ ਕੱਲ੍ਹ ਦਾ ਦਿਨ ਦਾ ਵੀ ਤੁਸੀਂ ਜਿਹੜਾ ਹੈ ਉਹ ਦੱਸ ਦਿੱਤਾ ਕਿ ਤੁਹਾਨੂੰ ਉਮੀਦ ਹੈ ਕਿ ਕੱਲ੍ਹ ਤੱਕ ਵੀ ਇਹਦਾ ਕੋਈ ਹੱਲ ਹੋਣ ਵਾਲਾ ਨਹੀਂ ਹੈ?
ਦੇਖੋ ਦੇਖੋ ਕਿਸੇ ਸਰਕਾਰੀ ਕਰਮਚਾਰੀ ਦੇ ਹੱਥੀਂ ਪੈ ਜਾਣ ਬੰਦੇ ਤੇ ਪੁਲਿਸ ਜਿਹੜੀ ਆ ਉਹ ਕੁਛ ਵੀ ਨਾ ਕਰੇ, ਮੂਕ ਦਰਸ਼ਕ ਬਣੀ ਹੋਏ। ਅੱਜ ਵੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਸਾਰੇ ਅਫਸਰ ਆ ਉਹ ਇਹੀ ਕਹਿ ਰਹੇ ਨੇ ਨਾ ਕਰੋ, ਨਾ ਕਰੋ। ਈਵਨ then ਕਿ ਉਹਨਾਂ ਦੇ ਪ੍ਰੈਸ਼ਰ ਆ, ਉਹਨਾਂ ਨੂੰ ਵੀ ਪਤਾ ਕਿ ਗਲਤ ਹੋ ਰਿਹਾ, ਬਟ ਉਹ ਕਿਸੇ ਨਾ ਕਿਸੇ ਕਿਸੇ ਦੇ ਪ੍ਰੈਸ਼ਰ ਹੇਠ ਥੱਲੇ ਆਣ ਕੇ ਉਹ ਜਿਹੜਾ ਵਾ ਉਹ ਇੱਥੇ ਮਜਬੂਰ ਨੇ। ਸੋ ਕੋਈ ਗੱਲ ਨਹੀਂ, ਜੇ ਇਹ ਮਜਬੂਰ ਨੇ ਤੇ ਸਾਨੂੰ ਆਉਣਾ ਹੁੰਦਾ, ਆਪਣਾ ਹੱਕ ਲੈਣਾ ਆਉਂਦਾ। ਸੋ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਹਾਂ, ਤੇ ਆਪਣੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਜਲਦ ਜਿਹੜੇ ਆ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਡੀਸੀ ਸਾਹਿਬ ਕੋਲ ਇਹ ਮੰਗ ਕਰਦੇ ਹਾਂ ਕਿ ਉਹਨਾਂ ਦੀ ਅਪਰੂਵਲ ਤੇ ਉੱਥੇ ਕੰਮ ਸ਼ੁਰੂ ਕੀਤਾ ਗਿਆ ਸੀ। ਜੇ ਜਿੱਥੇ ਵੀ ਅਸੀਂ ਪਿਛਲੇ ਦੋ ਮਹੀਨੇ ਤੋਂ ਕੰਮ ਸ਼ੁਰੂ ਕਰਦੇ ਹਾਂ, ਇੱਥੋਂ ਦਾ ਜਿਹੜਾ ਝਾੜੂ ਦਾ ਆਗੂ ਆ ਉਹ ਕੰਮ ਨਹੀਂ ਹੋਣ ਦਿੰਦਾ, ਕਦੀ ਕਿਸੇ ਨੂੰ ਆਪਣੇ ਪਾਰਟੀ ਦੇ ਵਰਕਰ ਨੂੰ ਚੁੱਕਦਾ, ਕਦੀ ਕਿਸੇ ਨੂੰ ਚੁੱਕਦਾ, ਕਿਉਂਕਿ ਕੂੜਾ ਜਿਹੜਾ ਡੰਪ ਨਹੀਂ ਕੀਤਾ ਜਾਣਾ ਸੀ ਉੱਥੇ, ਉੱਥੇ ਪ੍ਰੋਸੈਸਿੰਗ ਪਲਾਂਟ ਲਗਾਉਣਾ ਸੀ, ਸਾਰੀ ਮਸ਼ੀਨਰੀ ਲੱਗਣੀ ਸੀ, ਸਾਰਾ ਹੀ ਕਵਰਡ ਤੇ ਉੱਪਰ ਵੀ ਛੱਤ ਪੈਣੀ ਸੀ, ਉੱਤੋਂ ਵੀ ਅਸੀਂ ਸ਼ੈੱਡ ਪਾਉਣੀ ਸੀ, ਪਰ ਉੱਥੇ ਵੀ ਰਾਜਨੀਤੀ ਕੀਤੀ ਗਈ ਆ। ਸੋ ਡੀਸੀ ਸਾਹਿਬ ਨੂੰ ਇਹ ਮੰਗ ਕਰਦੇ ਆ, ਜੇਕਰ ਤੁਸੀਂ ਉੱਥੇ ਜਗ੍ਹਾ ਅਸੀਂ ਅਰੇਂਜ ਕੀਤੀ ਸੀ, ਜੇ ਤੁਹਾਨੂੰ ਸੂਟੇਬਲ ਨਹੀਂ ਸੀ ਤੇ ਕਿਉਂ ਸਾਨੂੰ ਉੱਥੇ ਕਰਮਚਾਰੀਆਂ ਨੂੰ ਭੇਜਿਆ ਕੰਮ ਕਰਨ ਲਈ? ਈਵਨ then ਕਿ ਜੇ ਨਹੀਂ ਉਹਨਾਂ ਨੂੰ ਅਜੇ ਵੀ ਸਾਨੂੰ ਇਹ ਨਹੀਂ ਵੀ ਉੱਥੇ ਨਹੀਂ ਇਹ ਕਰਨਾ, ਉੱਥੇ ਨਹੀਂ ਕਰਨਾ, ਜੇ ਨਹੀਂ ਤੇ ਡੀਸੀ ਸਾਹਿਬ ਮਾਲਕ ਨੇ ਗੁਰਦਾਸਪੁਰ ਦੇ, ਜਿੱਦਣ ਸਾਡੀਆਂ ਮੰਗਾਂ ਮੰਨਣਗੇ ਉਸ ਤੋਂ ਬਾਅਦ ਜੇ ਜਗ੍ਹਾ ਪ੍ਰੋਵਾਈਡ ਕਰ ਦੇਣਗੇ ਠੀਕ ਆ, ਨਹੀਂ ਕਰਨਗੇ ਤੇ ਕੂੜੇ ਦੀਆਂ ਸਾਰੀਆਂ ਟਰਾਲੀਆਂ ਟਿੱਪਰਾਂ ਭਰ ਕੇ ਰੋਜ਼ ਪ੍ਰਸ਼ਾਸਨ ਦੇ ਅੱਗੇ ਲੈ ਜਾਇਆ ਕਰਾਂਗੇ ਤੇ ਡੀਸੀ ਸਾਹਿਬ ਦੀ ਗੱਡੀ ਅੱਗੇ ਲਵਾਇਆ ਕਰਾਂਗੇ ਤਾਂ ਉਹਨਾਂ ਨੂੰ ਕਵਾਂਗੇ ਵੀ ਸਾਡੇ ਅੱਗੇ ਚਲੋ, ਕਿਉਂਕਿ ਦੋ ਮਹੀਨੇ ਤੋਂ ਸਫਾਈ ਕਰਮਚਾਰੀ ਆਪਣੇ ਪੱਧਰ ਤੇ ਕੂੜੇ ਨੂੰ ਜਿਹੜਾ ਵਾ ਉਹਨੂੰ ਸਾਂਭ ਰਹੇ ਨੇ, ਇੱਥੋਂ ਸਾਫ਼ ਸਫਾਈ ਕਰ ਰਹੇ ਨੇ।
ਕੱਲ੍ਹ ਦਾ ਦੇਖ ਰਹੇ ਹਾਂ ਲਗਾਤਾਰ ਤੁਹਾਡੇ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਆ ਜਾਂ ਸਥਾਨਕ ਪ੍ਰਸ਼ਾਸਨ ਜਿਹੜਾ ਉਹ ਮੀਟਿੰਗਾਂ ਦਾ ਦੌਰ ਤੁਹਾਡੇ ਨਾਲ ਜਾਰੀ ਹੈ, ਫਿਰ ਵੀ ਕਿਸੇ ਸਿੱਟੇ ਤੇ ਗੱਲ ਨਹੀਂ ਪਹੁੰਚ ਪਾ ਰਹੀ।
ਬਿਠਾਇਓ ਬਿਠਾਇਓ ਉਹਨਾਂ ਨੂੰ ਬਿਠਾਇਓ। ਹਾਂ,
ਔਰ ਅੱਗੋਂ ਕਿੱਦਾਂ ਦੀ ਉਮੀਦ ਕਰਦੇ ਹੋ ਸ਼ਾਮ ਤੱਕ ਜਿਹੜੀਆਂ ਤੁਹਾਡੀਆਂ ਪ੍ਰਸ਼ਾਸਨ ਦੇ ਨਾਲ ਮੀਟਿੰਗਸ ਤੋਂ ਬਾਅਦ ਜਿਹੜਾ ਇਹਦਾ ਕੋਈ ਹੱਲ ਨਿਕਲਣ ਦੀ ਤੁਹਾਨੂੰ ਉਮੀਦ ਹੈਗੀ ਹੈ?
ਜਾਂ ਮਾਰੀ ਉਹਨਾਂ ਮਾਰੀ ਕਹੀਂ?
ਜਿੰਨੀਆਂ ਕਿ ਮੀਟਿੰਗਸ ਕੱਲ੍ਹ ਦੀਆਂ ਕਰ ਚੁੱਕੇ ਹੋ, ਹੁਣ ਵੀ ਲਗਾਤਾਰ ਪੁਲਿਸ ਪ੍ਰਸ਼ਾਸਨ ਤੁਹਾਡੇ ਸੰਪਰਕ ਵਿੱਚ ਹੈ। ਔਰ ਇਹ ਜਿਹੜਾ ਧਰਨਾ ਲੱਗਿਆ ਤੇ ਨਾ ਆਮ ਲੋਕ ਬਹੁਤ ਸਾਰੇ ਪਰੇਸ਼ਾਨ ਨੇ। ਸ਼ਹਿਰ ਦੇ ਵਿੱਚ ਪਾਣੀ ਬਿਲਕੁਲ ਬੰਦ ਹੋ ਚੁੱਕਾ ਹੈ, ਬਹੁਤ ਸਾਰੇ ਮਹੱਲਿਆਂ ਦੇ ਵਿੱਚ ਪੀਣ ਤੱਕ ਦਾ ਪਾਣੀ ਨਹੀਂ ਹੈਗਾ ਔਰ ਬਹੁਤ ਸਾਰੀਆਂ ਜਗ੍ਹਾ ਦੇ ਉੱਤੋਂ ਕੂੜਾ ਵੀ ਨਹੀਂ ਚੁੱਕਿਆ ਗਿਆ। ਕੀ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਦੀ ਪਰੇਸ਼ਾਨੀ ਦਾ ਸਬੱਬ ਜਿਹੜਾ ਹੈ ਉਹ ਤੁਹਾਡੀ ਨਗਰ ਕੌਂਸਲ ਬਣ ਰਹੀ ਹੈ?
ਮੈਂ ਮੰਨਦਾ ਵੀ ਨਹੀਂ ਚੁੱਕਿਆ ਗਿਆ, ਪਰ ਜਿਹੜੇ ਆ ਸਫਾਈ ਸੇਵਕ ਅੱਠ ਅੱਠ ਹਜ਼ਾਰ ਤੇ ਤਨਖਾਹ ਤਨਖਾਹ ਤੇ ਕੰਮ ਕਰ ਰਹੇ ਨੇ, ਦਸ ਹਜ਼ਾਰ ਤੇ ਕੰਮ ਕਰ ਰਹੇ ਨੇ, ਕੀ ਇਹਨਾਂ ਇਹ ਵਿਚਾਰੇ ਚਪੇੜਾਂ ਖਾਣ ਆਪ ਆਗੂਆਂ ਕੋਲ? ਤੁਸੀਂ ਦੱਸੋ ਕਿ ਜਿਹੜੇ ਵਿਚਾਰੇ ਸਵੇਰੇ ਛੇ ਵਜੇ ਉੱਠ ਕੇ ਕੰਮ ਕਰ ਰਹੇ ਨੇ, ਜੇ ਉਹ ਵਿਚਾਰੇ ਸੁਰੱਖਿਅਤ ਹੀ ਨਹੀਂ ਤੇ ਉਹ ਕੀ ਕਰਨਗੇ? ਉਹ ਅੱਗੇ ਵੀ ਤੁਹਾਨੂੰ ਕੱਲ੍ਹ ਵੀ ਫੋਟੋ ਦਿਖਾਈ, ਇੱਕ ਉੱਥੇ ਕੂੜਾ ਸੁੱਟਣ ਗਿਆ ਦੇ ਨਾਲ ਉਹਨੂੰ ਉਹਦੇ ਕੱਪੜੇ ਪਾੜ ਦਿੱਤੇ, ਤੇ ਉਹ ਕਿਸ ਕਿਸ ਹੱਦ ਤੱਕ ਜਾਣ? ਪੁਲਿਸ ਉਹਨਾਂ ਨੂੰ ਇਨਸਾਫ ਨਹੀਂ ਦੇ ਰਹੀ। ਜੇ ਅੱਜ ਹੱਥੀਂ ਪਿਆ ਕੋਈ ਕਾਰਵਾਈ ਨਾ ਹੋਈ, ਕੱਲ੍ਹ ਨੂੰ ਹੋਰ ਹੱਥੀਂ ਪੈਣਗੇ ਉਹਨਾਂ ਦੇ। ਉਹਨਾਂ ਦੀਆਂ ਮੰਗਾਂ ਵੀ ਤੇ ਜਾਇਜ਼ ਨੇ ਨਾ। ਤੇ ਇਹ ਜਿਹੜਾ ਸਾਰਾ ਕੁਝ ਕਰਾ ਰਿਹਾ ਪ੍ਰਸ਼ਾਸਨ ਕਰਾ ਰਿਹਾ। ਪ੍ਰਸ਼ਾਸਨ ਚਾਹੇ ਤੇ ਹੁਣ ਨੂੰ ਸਾਰਾ ਜਿਹੜਾ ਇਹਨੂੰ ਸਾਰੇ ਸਿਸਟਮ ਨੂੰ ਨਿਬੇੜ ਸਕਦਾ, ਪਰ ਉਹ ਚਾਹੁੰਦਾ ਹੀ ਨਹੀਂ ਕਿਉਂਕਿ ਉਹਨਾਂ ਤੇ ਪੋਲੀਟੀਕਲ ਪ੍ਰੈਸ਼ਰ ਹੈ, ਇਸ ਕਰਕੇ ਕਰ ਰਿਹਾ। ਸਾਡੀ ਸਾਡਾ ਕੋਈ ਦਿਲ ਨਹੀਂ ਕਰਦਾ ਕਿ ਅਸੀਂ ਕਿਸੇ ਨੂੰ ਪਰੇਸ਼ਾਨ ਕਰੀਏ ਜਾਂ ਉਹਨੂੰ ਪਰੇਸ਼ਾਨ ਕਰੀਏ, ਪਰ ਇਹ ਪ੍ਰਸ਼ਾਸਨ ਇਦਾਂ ਦੀ ਇਦਾਂ ਦੀ ਸਥਿਤੀ ਬਣਾ ਰਿਹਾ ਕਿ ਸਾਨੂੰ ਸਾਰੇ ਜਿਹੜੇ ਕਮੇਟੀ ਦੇ ਕਰਮਚਾਰੀ ਉਹਨਾਂ ਨੂੰ ਮਜਬੂਰ ਹੋ ਕੇ ਇੱਥੇ ਬੈਠਣਾ ਪੈ ਰਿਹਾ।
ਉਮੀਦ ਕੀ ਕਰਦੇ ਹੋ ਕੱਲ੍ਹ ਤੱਕ ਇਹਦਾ ਹੱਲ ਨਿਕਲ ਜਾਏਗਾ ਕਿ ਜਾਂ ਇਹ ਵਿਕਰਾਲ ਰੂਪ ਲਏਗਾ?
ਵੇਖੋ, ਉਹ ਤੇ ਹੁਣ ਪ੍ਰਸ਼ਾਸਨ ਦੱਸ ਸਕਦਾ ਕਿ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਆ, ਕੀ ਚੱਲ ਰਿਹਾ। ਸਾਡਾ ਤੇ ਅਸੀਂ ਤੇ ਬੜੇ ਸ਼ਾਂਤਮਈ ਤਰੀਕੇ ਨਾਲ ਇੱਥੇ ਆਪਣਾ ਸੰਘਰਸ਼ ਉਲੀਕਿਆ। ਜੇ ਨਹੀਂ ਨਹੀਂ ਸਾਡੀ ਸੁਣਨਗੇ ਤੇ ਇਹਨੂੰ ਅੱਗੇ ਰੂਪਰੇਖਾ ਦੇਵਾਂਗੇ।
ਤਾਂ ਇਹ ਸਨ ਅ, ਸਰਦਾਰ BaljeetSinghPahra, ਜਿਹੜੇ ਪ੍ਰਧਾਨ ਨੇ Nagar Council ਗੁਰਦਾਸਪੁਰ ਦੇ।
ਹੋ ਗਈ ਤੁਹਾਡੀ?
ਹੁਣ ਵੇਖਣਯੋਗ ਹੋਵੇਗਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਨਾਲ ਜਿਹੜੀਆਂ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਮੀਟਿੰਗਸ ਚੱਲ ਰਹੀਆਂ ਨੇ, ਪਰ ਉਹ ਬੇਸਿੱਟਾ ਰਹੀਆਂ, ਜੇ ਅੱਜ ਸ਼ਾਮ ਤੱਕ ਵੀ ਇਹ ਜਿਹੜੀਆਂ ਮੀਟਿੰਗ 'ਚ ਬੇਸਿੱਟਾ ਰਹਿੰਦੀਆਂ ਤਾਂ ਇਹ ਜਿਹੜਾ ਸੰਘਰਸ਼ ਹੈ ਇਹ ਵੱਡਾ ਰੂਪ ਲੈਣ ਲਈ ਅ, ਮਜਬੂਰ ਹੋ ਜਾਵੇਗਾ, ਜਿੱਥੇ ਸ਼ਹਿਰ ਦੇ ਵਿੱਚ ਪਾਣੀ ਔਰ ਕੂੜੇ ਔਰ ਗੰਦਗੀ ਦੀ ਜਿਹੜੀ ਕਿੱਲਤ ਹੈ ਉਹ ਸ਼ੁਰੂ ਹੋਣੀ ਸ਼ੁਰੂ ਹੋ ਗਈ ਹੈ ਔਰ ਅਗਲੇ ਦਿਨਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਜ਼ਰੂਰ ਬਣਿਆ ਰਹੇਗਾ।
ਕਰੋ ਕਰੋ ਹੁਣ ਇਹਨੂੰ ਫੇਰ ਆ ਗਿਆ ਯਾਰ ਇੱਧਰ। ਉਹਨੂੰ ਪਰ ਪਰਾਂ ਯਾਰ ਚੁੱਕ ਕੇ ਕਰ ਦੋ, ਐਵੇਂ ਆਪਣੇ ਆਪਣੇ ਜਿੰਮੇ ਪਾਓਗੇ। ਪਰਾਂ ਖੜੋ ਯਾਰ ਇਹਨੂੰ ਚੁੱਕ ਕੇ। ਹੈਲੋ, ਪਰਾਂ ਪਰ ਇਹ ਹੈ ਕੌਣ ਆ? ਉਹ ਚੁੱਪ ਪਰਾਂ ਕਰ ਦਿਓ ਪਰਾਂ।
ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਗੁਰਪ੍ਰੀਤ ਸਿੰਘ ਡਾਲਾ, Ajit Web ਟੀਵੀ, ਗੁਰਦਾਸਪੁਰ।
ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ ਓਏ।